ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੁਨੀਆ ਨੂੰ ਤਾਰਦੇ ਹੋਏ ਅਸਾਮ ਪਹੁੰਚੇ। ਅਸਾਮ ਦੀ ਇੱਕ ਰਿਆਸਤ ਤ੍ਰਿਪੁਰਾ, ਉਸ ਰਿਆਸਤ ਦਾ ਰਾਜਾ ਹੋਇਆ ਸਾਧ ਸੰਗਤ ਜੀ ਰਾਮ ਰਾਏ। ਰਾਜਾ ਵੀ ਹੈ, ਧਨ ਦੌਲਤ ਵੀ ਹੈ, ਹੁਕਮ ਵੀ ਚੱਲਦਾ ਹੈ, ਹਜ਼ਾਰਾਂ ਸਰੀਰ ਲੱਖਾਂ ਸਰੀਰ ਅਧੀਨ ਵੀ ਹੈ। ਸੁੰਦਰ ਪਲੰਗ, ਸੁੰਦਰ ਮਹਿਲ, ਸੁੰਦਰ ਵਸਤਰ ਵੀ ਪਾਉਂਦਾ ਹੈ ਤੇ ਅੱਛੇ ਖਾਣੇ ਵੀ ਖਾਂਦਾ ਹੈ। ਪਰ ਇੱਕ ਕਮੀ ਹੈ ਕਿ ਘਰ ਵਿੱਚ ਔਲਾਦ ਨਹੀਂ। ਕਹਿੰਦੇ ਔਲਾਦ ਦੀ ਖਾਤਰ ਪਤਾ ਨਹੀਂ ਕਿੰਨੇ ਬੂਹੇ ਖੜਕਾਏ ਇਸ ਰਾਜੇ ਰਾਮ ਰਾਏ ਨੇ। ਤ੍ਰਿਪੁਰੇ ਦੇ ਰਾਜੇ ਨੂੰ ਕਿਸੇ ਨੇ ਆਖਿਆ ਕਿ ਤੇਰੇ ਸ਼ਹਿਰ ਵਿੱਚ ਗੁਰੂ ਨਾਨਕ ਦੀ ਨੌਵੀਂ ਜੋਤ ਗੁਰੂ ਤੇਗ ਬਹਾਦਰ ਸਾਹਿਬ ਜੀ ਆਏ ਹਨ, ਤੇਰੇ ਔਲਾਦ ਨਹੀਂ, ਪੁੱਤਰ ਨਹੀਂ, ਉਹਨਾਂ ਨੂੰ ਜਾ ਕੇ ਬੇਨਤੀ ਕਰ। ਜਿਵੇਂ ਬੰਦਾ ਇੰਜ ਹੱਥ ਪੱਲੇ ਮਾਰਦਾ ਹੈ, ਕਹਿੰਦਾ ਕਿੰਨੇ ਬੂਹੇ ਤਾਂ ਖੜਕਾ ਬੈਠਾ ਹਾਂ, ਹੁਣ ਬੂਹੇ ਖੜਕਾ ਖੜਕਾ ਕੇ ਥੱਕ ਗਿਆ ਹਾਂ। ਜਿਸ ਨੇ ਆ ਕੇ ਦੱਸਿਆ, ਉਸ ਨੇ ਆਖਿਆ ਇਹ ਗੁਰੂ ਨਾਨਕ ਮਹਾਰਾਜ ਜੀ ਦੀ ਨੌਵੀਂ ਜੋਤ ਹੈ, ਜਾ ਜਾ ਕੇ ਬੇਨਤੀ ਕਰ, ਤਰਲਾ ਕਰ। ਜਿਵੇਂ ਬੰਦਾ ਦੂਜੀ ਵਾਰ ਵੀ ਕਹਿੰਦਾ ਹੈ ਠੀਕ ਹੈ, ਚਲੋ ਚਲੇ ਜਾਵਾਂਗੇ। ਕਹਿੰਦੇ ਜਿਹੜਾ ਵਿਚੋਲਾ ਬਣ ਰਿਹਾ ਸੀ ਉਹ ਸ਼ਰਧਾ ਭਾਵਨਾ ਵਾਲਾ ਸੀ। ਉਸ ਨੇ ਆਖਿਆ ਸੱਚਾ ਗੁਰੂ ਆਇਆ ਹੈ ਅਸਾਮ ਦੀ ਧਰਤੀ ਤੇ, ਜਾ ਬੇਨਤੀ ਕਰ। ਵਿਚੋਲਾ ਤਕੜਾ ਸੀ, ਜੁਗਤੀ ਵਾਲਾ ਸੀ। ਉਸ ਨੇ ਆਖਿਆ ਗੁਰੂ ਦੇ ਕੋਲ ਜਾ ਕੇ ਤਿੰਨ ਜੁਗਤੀਆਂ ਹੋਣ, ਉਹ ਖਾਲੀ ਨਹੀਂ ਆਉਂਦਾ। ਗੁਰੂ ਦੇ ਕੋਲ ਜਾਣ ਦੀਆਂ ਤਿੰਨ ਜੁਗਤੀਆਂ ਜੀਵਨ ਵਿੱਚ ਹੋਣ, ਝੋਲੀ ਭਰ ਕੇ ਆਉਂਦਾ ਹੈ। ਘਰੋਂ ਜਾਣ ਤੋਂ ਪਹਿਲਾਂ ਗੁਰੂ ਨੂੰ ਭੇਟਾ ਦੇ ਕੇ ਨਿਕਲੀ, ਉਧਰ ਕਨੈਕਸ਼ਨ ਖੜਕ ਜਾਂਦੇ ਹਨ। ਮੈਂ ਤੇਰੇ ਕੋਲ ਆ ਰਿਹਾ ਹਾਂ, ਤੇਰੀ ਗੋਦ ਵਿੱਚ ਤੇਰਾ ਪਿਆਰ ਲੈ ਕੇ ਆਵਾਂਗਾ। ਸ਼ਰਧਾ ਕਮਾਈ ਹੋਈ ਹੈ। ਸ਼ਰਧਾ ਕਹਿੰਦੇ ਹਨ ਜਦੋਂ ਘਰੋਂ ਭੇਟਾ ਦੇ ਕੇ ਰਸਤੇ ਵਿੱਚ ਨਾਮ ਜਪਦਿਆਂ ਫਿਰ ਸ਼ਰਨ ਜਾ ਕੇ ਵੇਖ, ਜਿਸ ਦੇ ਤੂੰ ਦਰਸ਼ਨ ਕਰਨ ਜਾ ਰਿਹਾ ਹੈ, ਤੇਰੇ ਪਹੁੰਚਣ ਤੋਂ ਪਹਿਲਾਂ ਉਹ ਤੈਨੂੰ ਉਡੀਕਦਾ ਹੋਵੇਗਾ। ਇਹ ਰਾਜਾ ਰਾਮ ਰਾਏ ਤ੍ਰਿਪੁਰਾ ਦਾ ਜਦੋਂ ਘਰੋਂ ਤੁਰਿਆ, ਰਸਤੇ ਵਿੱਚ ਕਹਿੰਦੇ ਹਰ ਕਦਮ ਦੇ ਨਾਲ ਕੀ ਬੋਲਦਾ ਹੈ? ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਧੰਨ ਗੁਰੂ ਤੇਗ ਬਹਾਦਰ ਮਹਾਰਾਜ, ਰਾਹ ਵਿੱਚ ਤੇਰੇ ਪਾਪ ਜਿਹੜੇ ਹਨ, ਉੱਥੇ ਰਾਹ ਵਿੱਚ ਹੀ ਧੋਣੇ ਸ਼ੁਰੂ ਹੋ ਜਾਂਦੇ ਹਨ। ਗੁਰੂ ਕੋਲ ਜਾਣ ਦੀ ਦੂਜੀ ਜੁਗਤੀ ਜਿਹੜੀ ਤ੍ਰਿਪੁਰੇ ਦੇ ਰਾਜੇ ਕੋਲ ਹੈ, ਇੱਕ ਤਾਂ ਉਹ ਰਾਹ ਵਿੱਚ ਧੰਨ ਗੁਰੂ ਤੇਗ ਬਹਾਦਰ ਹਰ ਕਦਮ ਨਾਲ ਕਹਿੰਦਾ ਜਾ ਰਿਹਾ ਹੈ, ਹਾਲੇ ਪਤਾ ਨਹੀਂ ਉਸ ਨੂੰ ਬਹੁਤਾ। ਦੂਜੀ ਜੁਗਤੀ ਉਸਨੇ ਤ੍ਰਿਪੁਰੇ ਦੇ ਰਾਜੇ ਨੂੰ ਪੂਰੇ ਗੁਰੂ ਕੋਲ ਭੇਜਿਆ ਤੇ ਆਖਿਆ ਕਿ ਗੁਰੂ ਕੋਲ ਜਾਵੇਂਗਾ ਤਾਂ ਦੂਜੀ ਜੁਗਤੀ ਧਿਆਨ ਰੱਖੀ, ਕਿਤੇ ਰਾਜਾ ਬਣ ਕੇ ਨਾ ਜਾਵੀਂ, ਨਿਮਰਤਾ ਰੱਖੀ ਜੇ ਪੁੱਤਰ ਲੈਣਾ ਹੈ। ਰਾਜਾ ਰਾਮ ਰਾਏ ਜਦੋਂ ਆਇਆ ਤੇ ਉਸਨੇ ਸਾਧ ਸੰਗਤ ਜੀ ਹਜ਼ਾਰਾਂ ਸਰੀਰ ਨਾਲ ਰਾਜਾ ਤ੍ਰਿਪੁਰੇ ਦਾ ਹੈ, ਕਿੰਨੇ ਮੰਤਰੀ, ਹੋਰ ਵੱਡੇ ਮੰਤਰੀ, ਛੋਟੇ ਮੰਤਰੀ, ਅਲਖਤ, ਘੋੜੇ, ਹਾਥੀ, ਕਈ ਕੁਝ ਕਹਿੰਦੇ ਰਾਜੇ ਨੇ ਕੋਈ ਪਰਵਾਹ ਨਹੀਂ ਕੀਤੀ ਕਿ ਮੇਰੇ ਨਾਲ ਕਿੰਨੇ ਨੌਕਰ ਚਾਕਰ ਹਨ। ਗੁਰੂ ਤੇਗ ਬਹਾਦਰ ਜੀ ਦੇ ਜਦੋਂ ਸਾਹਮਣੇ ਆਇਆ ਤੇ ਸਾਧ ਸੰਗਤ ਜੀ ਕਹਿੰਦੇ ਕੱਲਾ ਮੱਥਾ ਨਹੀਂ ਟੇਕਿਆ, ਲੰਬੇ ਪੈ ਕੇ ਡੰਡੋਤ ਕੀਤੀ। ਰਾਜਾ ਰਾਮ ਰਾਏ ਨੇ ਦੂਜੀ ਜੁਗਤੀ ਡੰਡੇ ਵਾਂਗ ਡੰਡੋਤ ਕੀਤੀ। ਗੁਰੂ ਪਾਸ ਜਾਣ ਲਈ ਪਹਿਲੀ ਬਾਤ ਸ਼ਰਧਾ ਹੋਵੇ, ਦੂਜੀ ਬਾਤ ਨਿਮਰਤਾ ਹੋਵੇ ਤੇ ਤੀਸਰੀ ਬਾਤ ਕਿਸੇ ਬਖਸ਼ੇ ਹੋਏ ਦੀ ਜੁਗਤੀ ਕੋਲ ਹੋਵੇ। ਜਦੋਂ ਰਾਜਾ ਰਾਮ ਰਾਏ ਡੰਡੇ ਵਾਂਗ ਲੰਬਾ ਪੈ ਗਿਆ ਗੁਰੂ ਤੇਗ ਬਹਾਦਰ ਦੇ ਸਾਹਮਣੇ, ਮਹਾਰਾਜ ਵੇਖੀ ਜਾਣ, ਪਿਆਰ ਨਾਲ ਥੋੜਾ ਜਿਹਾ ਜੋ ਹੀਰੇ ਲਾਲ ਲੈ ਕੇ ਆਏ ਸੀ ਭੇਟਾ, ਇਹ ਤੀਜੀ ਜੁਗਤੀ ਬਖਸ਼ੇ ਹੋਏ ਦੀ ਜੁਗਤੀ ਨਾਲ ਹੋਵੇ। ਜਦੋਂ ਤੀਜੀ ਜੁਗਤੀ ਡੰਡੇ ਵਾਂਗ ਡੰਡਉਤ ਕੀਤੀ ਤਾਂ ਐਡਾ ਗੁੱਛਾ ਚਾਬੀਆਂ ਦਾ ਗੁਰੂ ਤੇਗ ਬਹਾਦਰ ਜੀ ਦੇ ਹੱਥ ਤੇ ਰੱਖ ਦਿੱਤਾ ਤੇ ਮਹਾਰਾਜ ਜੀ ਕਹਿੰਦੇ, ਇਹ ਕੀ ਚਾਬੀਆਂ ਕਿਉਂ ਧਰ ਦਿੱਤੀਆਂ? ਤੇ ਦੂਜੀ ਜੁਗਤੀ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਚਾਬੀਆਂ ਮੈਂ ਕੀ ਕਰਨੀਆਂ ਹਨ? ਤੇ ਕਹਿੰਦਾ, ਇਹ ਮੇਰੇ ਰਾਜ ਭਾਗ ਦੀਆਂ ਚਾਬੀਆਂ ਹਨ। ਗੁਰੂ ਤੇਗ ਬਹਾਦਰ ਸਾਹਿਬ ਜੀ, ਚਾਬੀਆਂ ਸੰਭਾਲ ਲਵੋ ਜਾਂ ਸੰਭਾਲਣ ਵਾਲਾ ਭੇਜ ਦਿਓ। ਹੁਣ ਕਿੱਥੇ ਜਾਵੇਗਾ ਗੁਰੂ ਵੇਖੋ, ਜਾਂ ਚਾਬੀਆਂ ਤੁਸੀਂ ਲੈ ਲਓ, ਮੇਰੇ ਮਰਨ ਤੋਂ ਬਾਅਦ ਰਾਜ ਕੌਣ ਕਰੇਗਾ? ਕਿਰਪਾ ਕਰ ਦਿਓ, ਚਾਬੀਆਂ ਸੰਭਾਲਣ ਵਾਲਾ ਭੇਜ ਦਿਓ। ਇਹ ਤਿੰਨ ਚੀਜ਼ਾਂ ਸ਼ਰਧਾ, ਨਿਮਰਤਾ ਤੇ ਬਖਸ਼ੇ ਹੋਏ ਦੀ ਜੁਗਤੀ ਗੁੱਛਾ ਚਾਬੀਆਂ ਦਾ ਪਿਤਾ ਜੀ ਦੇ ਹੱਥ ਗੁਰੂ ਤੇਗ ਬਹਾਦਰ ਸਾਹਿਬ ਦੇ। ਗੁਰੂ ਸਾਹਿਬ ਕਿਰਪਾ ਕਰੋ, ਜਾਂ ਚਾਬੀਆਂ ਲੈ ਲਓ ਜਾਂ ਚਾਬੀਆਂ ਸੰਭਾਲਣ ਵਾਲਾ ਭੇਜ ਦਿਓ। ਜਦੋਂ ਰਾਜਾ ਇੰਜ ਮਨ ਨੀਵਾਂ ਕਰਕੇ ਸ਼ਰਧਾ ਨਾਲ ਜੁਗਤੀ ਨਾਲ ਸ਼ਰਨ ਵਿੱਚ ਆਇਆ ਤੇ ਰਾਣੀ ਨਾਲ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਫਿਰ ਰਾਜਾ ਰਾਮ ਰਾਏ ਜਿੰਨੀ ਸ਼ਰਧਾ ਭਾਵਨਾ ਨਾਲ ਤੂੰ ਆਇਆ ਹੈ, ਫਿਰ ਗੁਰੂ ਨਾਨਕ ਦੇ ਘਰ ਵਿੱਚੋਂ ਤੈਨੂੰ ਪੁੱਤਰ ਦੀ ਦਾਤ ਪ੍ਰਾਪਤ ਹੋਵੇਗੀ। ਰਾਜਾ ਬੜਾ ਪ੍ਰਸੰਨ, ਬੜਾ ਖੁਸ਼ ਹੋਇਆ, ਪ੍ਰਸ਼ਾਦ ਦਿੱਤਾ, ਗੁਰੂ ਸਾਹਿਬ ਨੇ ਅਸੀਸ ਦਿੱਤੀ। ਤੇ ਜਦੋਂ ਰਾਜਾ ਤੁਰਨ ਲੱਗਾ, ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਰਾਜਾ ਰਾਮ ਰਾਏ ਨਾਲ ਰਾਣੀ ਨੂੰ ਆਖਿਆ ਕਿ ਬੂਹੇ ਤੁਸੀਂ ਬਹੁਤ ਖੜਕਾਏ ਹਨ ਤੇ ਜਦੋਂ ਤੁਹਾਡੇ ਪੁੱਤਰ ਹੋ ਗਿਆ, ਕਿਸੇ ਨੇ ਕਹਿਣਾ ਹੈ ਮੈਂ ਦਿੱਤਾ ਹੈ, ਕਿਸੇ ਨੇ ਕਹਿਣਾ ਹੈ ਮੈਂ ਦਿੱਤਾ ਹੈ। ਗੁਰੂ ਤੇਗ ਬਹਾਦਰ ਜੀ ਕਹਿੰਦੇ, ਰਾਜਾ ਰਾਮ ਰਾਏ ਜਾ, ਤੇਰੇ ਨਾਲ ਬਚਨ ਕਰਦੇ ਹਾਂ ਕਿ ਜਿਹੜਾ ਤੇਰਾ ਪੁੱਤਰ ਆਵੇਗਾ, ਤੇਰੇ ਘਰ ਪੈਦਾ ਹੋਵੇਗਾ, ਤੇਰੇ ਨਾਲ ਬਚਨ ਕਰਦੇ ਹਾਂ ਕਿ ਉਸ ਦੇ ਮੱਥੇ ਉੱਤੇ ਓਟ ਦੀ ਮੋਹਰ ਲੱਗੀ ਹੋਵੇਗੀ। ਇਹ ਮੱਥੇ ਉੱਤੇ ਜਦੋਂ ਵਾਲ ਸ਼ੁਰੂ ਹੁੰਦੇ ਹਨ, ਓਟ ਦੀ ਮੋਹਰ ਦੇ ਸਦਕਾ ਤੈਨੂੰ ਪਤਾ ਲੱਗ ਜਾਵੇਗਾ ਕਿ ਦਾਤ ਗੁਰੂ ਦੇ ਘਰੋਂ ਆਈ ਹੈ। ਇਹ ਬੱਚਾ ਪੈਦਾ ਹੋਇਆ ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਚਨ ਉਸ ਦੇ ਮੱਥੇ ਤੇ ਜਿੱਥੋਂ ਵਾਲ ਸ਼ੁਰੂ ਹੁੰਦੇ ਹਨ, ਓਟ ਦੀ ਮੋਹਰ ਲੱਗੀ, ਇਤਿਹਾਸ ਵਿੱਚ ਲਿਖਿਆ ਹੈ। ਇਸ ਬੱਚੇ ਦਾ ਨਾਮ ਰਾਜਾ ਰਤਨ ਰਾਏ ਰੱਖਿਆ। ਦੋ ਸਾਲ ਦਾ ਹੋ ਗਿਆ, ਪੰਜ ਸਾਲ ਦਾ, ਦਸ ਸਾਲ ਦਾ, ਫਿਰ ਬਾਰਾਂ ਸਾਲ ਦਾ ਹੋ ਗਿਆ। ਕਹਿੰਦੇ ਫਿਰ ਰਾਜਾ ਰਾਮ ਰਾਏ ਚੜ੍ਹਾਈ ਕਰ ਗਿਆ। ਜਦੋਂ ਰਾਜ ਭਾਗ ਇਸ ਨੂੰ ਮਿਲ ਗਿਆ, ਕਹਿੰਦੇ ਜਦੋਂ ਥੋੜਾ ਜਵਾਨ ਹੋਇਆ, ਇੱਕ ਦਿਨ ਆਪਣੇ ਕੇਸਾਂ ਦਾ ਜੂੜਾ ਕਰ ਰਿਹਾ ਸੀ। ਕਹਿੰਦੇ ਜਦੋਂ ਜੂੜਾ ਕਰ ਰਿਹਾ ਸੀ ਤੇ ਜਦੋਂ ਸ਼ੀਸ਼ੇ ਵਿੱਚ ਵੇਖਿਆ ਤੇ ਮਾਂ ਨੂੰ ਕਹਿੰਦਾ, ਮਾਂ ਇੱਥੋਂ ਵਾਲ ਸ਼ੁਰੂ ਹੁੰਦੇ ਹਨ, ਇਹ ਕੀ ਉਗੜਿਆ ਹੋਇਆ ਹੈ? ਤੇ ਮਾਂ ਕਹਿੰਦੀ ਹੈ, ਬੇਟਾ ਤੈਨੂੰ ਅਸੀਂ ਗੁਰੂ ਨਾਨਕ ਮਹਾਰਾਜ ਜੀ ਦੇ ਘਰ ਵਿੱਚੋਂ ਲਿਆ ਹੈ ਤੇ ਤੇਰੇ ਮੱਥੇ ਤੇ ਓਟ ਦੀ ਮੋਹਰ ਹੋਵੇਗੀ। ਇਹ ਗੁਰੂ ਤੇਗ ਬਹਾਦਰ ਜੀ ਦਾ ਬਚਨ ਸੀ, ਤੂੰ ਸਾਨੂੰ ਉੱਥੋਂ ਮਿਲਿਆ ਹੈ। ਕੋਈ ਗੁਰੂ ਘਰ ਵਿੱਚੋਂ ਚੀਜ਼ ਆਈ ਹੋਵੇ ਤਾਂ ਸੰਸਕਾਰ ਵੀ ਕਿਤੇ ਕਿਰਪਾ ਵਾਲੇ ਹੁੰਦੇ ਹਨ। ਉਹ ਬੱਚਾ ਰਾਜਾ ਰਤਨ ਰਾਏ ਬਣਿਆ। ਛੋਟੀ ਉਮਰ ਕਹਿੰਦਾ, ਮਾਤਾ, ਉਸ ਗੁਰੂ ਨਾਨਕ ਦੀ ਨੌਵੀਂ ਜੋਤ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਕਰਾਓ। ਮਾਤਾ ਕਹਿੰਦੀ, ਬੇਟਾ, ਉਹਨਾਂ ਦੀ ਸ਼ਹੀਦੀ ਹੋ ਚੁੱਕੀ ਹੈ ਤੇ ਉਹ ਜੋਤ ਜਿਹੜੀ ਹੁਣ ਗੁਰੂ ਗੋਬਿੰਦ ਸਿੰਘ ਜੀ ਵਿੱਚ ਹੈ ਅਨੰਦਪੁਰ ਸਾਹਿਬ, ਜੇ ਤੇਰਾ ਚਿੱਤ ਕਰਦਾ ਹੈ ਦਰਸ਼ਨ ਕਰਨ ਤੇ ਫਿਰ ਆਪਾਂ ਲੈ ਤਿਆਰੀ ਕਰ। ਜੋਤ ਉਹ ਹੀ ਹੈ, ਉਹ ਜੋਤ ਗੁਰੂ ਗੋਬਿੰਦ ਸਿੰਘ ਜੀ ਵਿੱਚ ਹੈ। ਹੁਣ ਵੇਖੋ, ਪਿਛਲੇ ਸੰਸਕਾਰ ਗੁਰੂ ਨਾਨਕ ਦੇ ਘਰ ਵਿੱਚੋਂ ਦਾਤ ਆਈ ਹੈ। ਰਾਜਾ ਰਤਨ ਰਾਏ ਦੀ ਇੱਕ ਤਾਂ ਮੋਹਰ ਹੈ ਮੱਥੇ ਤੇ, ਦੂਜਾ ਆਇਆ ਕਿੱਥੋਂ? ਗੁਰੂ ਨਾਨਕ ਦੇ ਬਖਸ਼ਿਸ਼ ਦੇ ਖਾਤੇ ਵਿੱਚੋਂ। ਮਾਂ ਦੇ ਬਚਨ ਸੁਣ ਕੇ ਪੂਰੀ ਤਿਆਰੀ ਕੀਤੀ ਤੇ ਸ਼ਰਧਾ ਸਹਿਤ ਪੰਜ ਘੋੜੇ ਹੀਰਿਆਂ ਨਾਲ ਜੜਿਆ ਚੰਦੋਈਆ, ਪ੍ਰਸ਼ਾਦੀ, ਹਾਥੀ ਚੰਦਨ ਤੇ ਚੌਂਕੀ, ਪੰਜ ਕਲਾ ਸ਼ਸਤਰ, ਥਾਲੀ ਵਿੱਚ ਬੇਅੰਤ ਮੋਹਰਾਂ ਤੇ ਹੀਰੇ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਨਿਮਰਤਾ ਨਾਲ ਆਪਣੀ ਹਾਜ਼ਰੀ ਲਗਾਈ ਤੇ ਗੁਰੂ ਗੋਬਿੰਦ ਸਿੰਘ ਜੀ, ਪਤਾ ਨਹੀਂ ਮੈਨੂੰ ਅਗਲਾ ਜਨਮ ਕਿਹੜਾ ਮਿਲਣਾ ਸੀ ਤੇ ਮੈਂ ਕਿੱਥੇ ਜਾਣਾ ਸੀ। ਤੁਹਾਡੇ ਪਿਤਾ ਜੀ ਧੰਨ ਗੁਰੂ ਤੇਗ ਬਹਾਦਰ ਜੀ ਦੀ ਰਸਨਾ ਵਿੱਚੋਂ ਨਿਕਲੇ ਹੋਏ ਬਚਨਾਂ ਦੇ ਨਾਲ ਮੈਂ ਦੁਨੀਆ ਤੇ ਆਇਆ ਹਾਂ ਤੇ ਤੁਹਾਡੇ ਪਿਤਾ ਜੀ ਗੁਰੂ ਤੇਗ ਬਹਾਦਰ ਜੀ ਦੇ ਸਦਕਾ ਸਾਰਾ ਰਾਜ ਭਾਗ ਸੰਭਾਲਿਆ ਹੋਇਆ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਤੇਰੀ ਖੁਸ਼ੀ ਦੇ ਕਰਕੇ ਸਾਡਾ ਸਭ ਕੁਝ ਤੇਰੇ ਲੇਖੇ ਲੱਗ ਜਾਏ। ਕੁਝ ਹਫ਼ਤੇ ਰੁਕ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚੋਂ ਉਹ ਪਿਆਰ ਅਸੀਸਾਂ ਲਈਆਂ। ਸੰਗਤ ਜੀ, ਸ਼ਰਨ ਆਉਣ ਦੀਆਂ ਇਹ ਤਿੰਨ ਚੀਜ਼ਾਂ ਪੱਲੇ ਜ਼ਰੂਰ ਬੰਨਿਓ। ਸ਼ਰਧਾ ਹੋਵੇ, ਨਮਰਤਾ ਹੋਵੇ ਤੇ ਜੁਗਤੀ ਬਖਸ਼ੇ ਹੋਏ ਦੀ ਹੋਵੇ, ਫਿਰ ਉਹ ਖਾਲੀ ਨਹੀਂ ਆਉਂਦਾ। ਗਰੀਬ ਨਵਾਜ ਸਤਿਗੁਰ ਪਿਆਰ ਦੇ ਵਿੱਚ ਬਚਨ ਕਰ ਰਹੇ ਹਨ, ਜਿਹੜਾ ਉਸ ਦੀ ਸ਼ਰਨ ਆਇਆ ਹੈ ਇੰਜ ਜੁਗਤੀ ਸ਼ਰਧਾ ਨਾਲ ਨਿਮਰਤਾ ਨਾਲ ਉਸ ਦੀ ਫਿਰ ਪ੍ਰਤੀਪਾਲਣਾ ਉਸਨੇ ਆਪ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।